ਪਰਮ ਸਤਿਕਾਰਯੋਗ ਆਦਿ ਪੁਰਖ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ, ਅਕਾਲ ਮੂਰਤ ਭਗਵਾਨ, ਮਿਹਰਬਾਨ, ਦਇਆਵਾਨ, ਰਹਿਮਵਾਨ, ਕਿਰਪਾ ਨਿਧਾਨ, ਅਗਮ ਅਗੋਚਰ ਕਰੁਣਾ ਨਿਧਾਨ, ਜਗਪਤੀ ਜਗਦਾਤਾ ਚਤੁਰਭੁਜੀ ਭਗਵਾਨ, ਤਿੰਨੇ ਲੋਕਾਂ ਦੇ ਭਗਵਾਨ, ਚਾਰੇ ਯੁੱਗਾਂ ਦੇ ਪਤੀ ਪਰਮੇਸ਼ਰ ਭਗਵਾਨ, 14 ਕਲਪਾਂ ਦੇ ਅਕਾਲ ਪੁਰਖ ਵਾਹਿਗੁਰੂ ਜੀ, ਪਿਆਰੀ ਗੁਰੂ ਖਾਲਸਾ ਜੀ, ਗੁਰੂ ਰੂਪ ਪਰਮੇਸ਼ਰ ਦਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਦੇ ਹਾਂ ਮਿੱਤਰਤਾਈ ਕੀ ਹੁੰਦੀ ਹੈ, ਮਿੱਤਰ ਕਿਵੇਂ ਬਣਦਾ, ਕੀ ਗੁਣ ਹੋਣੇ ਚਾਹੀਦੇ ਨੇ, ਕਿਸ ਤਰ੍ਹਾਂ ਮਿੱਤਰਤਾਈ ਹੁੰਦੀ ਹੈ। ਮਿੱਤਰਤਾਈ ਜਾਂ ਤਾਂ ਇੱਕ ਜਮਾਤ 'ਚ ਪੜ੍ਹਦਿਆਂ ਦੀ ਹੁੰਦੀ ਆ, ਮਿੱਤਰ ਬਣਦਾ ਹੁੰਦਾ, ਜਾਂ ਫਿਰ ਜੇਲ੍ਹ 'ਚ ਬਣਦਾ ਹੁੰਦਾ। ਦੋ ਕਿਸਮ ਦੇ ਮਿੱਤਰ ਹੁੰਦੇ ਨੇ। ਜਿਹੜੀ ਅੱਜ ਦੀ ਮਿੱਤਰਤਾਈ ਹੈ, ਸੁਣੋ, ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਾਈ ਗੁਰਦਾਸ ਜੀ ਦੀ ਬਾਣੀ ਪੜ੍ਹਦੇ ਹਾਂ। ਕਈ ਵੀਰ ਇਹ ਵੀਡੀਓ ਦੇਖ ਕੇ ਕਹਿੰਦੇ ਨੇ ਵੀ ਮਹਾਭਾਰਤ, ਰਮਾਇਣ, ਇਹਦਾ ਗੱਲ ਦਾ ਜਵਾਬ ਵੇਦ ਸ਼ਾਸਤਰਾਂ ਦਾ ਕੱਲ੍ਹ ਨੂੰ ਦੇਵਾਂਗੇ ਵੀ ਰਮਾਇਣ ਕੀ ਹੁੰਦੀ ਹੈ, ਵੇਦ ਕੀ ਹੁੰਦੇ ਨੇ, ਸ਼ਾਸਤਰ ਕੀ ਹੁੰਦੇ ਨੇ, ਮਹਾਭਾਰਤ ਗੀਤਾ ਕੀ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਕੀ ਹੈ। ਇਹਦਾ ਜਵਾਬ ਅਸੀਂ, ਦਾਸ ਤਾਂ ਸਾਧ ਸੰਗਤ ਦਾ ਚਰਨਾਂ ਦਾ ਦਾਸ ਹੈ, ਆਪਾਂ ਇਹਦੇ ਵਿੱਚ ਪਿਆਰ ਨਾਲ ਪਰਮੇਸ਼ਰ ਦਾ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਜਾਂ ਅਰਥ ਜਾਂ ਪੰਕਤੀ ਬੋਲ ਕੇ ਫਿਰ ਕਰਾਂਗੇ ਗੁਰੂ ਗ੍ਰੰਥ ਸਾਹਿਬ ਜੀ ਦੀ। ਸੁਣੋ, ਮਿੱਤਰਤਾ। ਤਨਕ ਤੰਦਲ ਜਗਦੀਸ਼ ਕੋ ਸੁਧਾਮੇ ਦੀਓ। ਦੁਆਪਰ ਯੁੱਗ ਦੀ ਗੱਲ ਆ ਸਾਧ ਸੰਗਤ ਜੀ, ਭਾਈ ਗੁਰਦਾਸ ਦੀ ਪੌੜੀ ਹੈ। ਤਨਕ ਤੰਦਲ ਜਗਦੀਸ਼ ਕੋ ਸੁਧਾਮੇ ਦੀਓ, ਤਾਂ ਤੇ ਚਤੁਰ ਪਦਾਰਥ ਪਏ ਉਥਾਏ ਜੀ। ਸੁਣੋ, ਇਹਦਾ ਅਰਥ ਕੀ ਬਣਦਾ ਹੈ?
ਕੀ ਸੀ? ਇੱਕ ਮੁੱਠੀ ਚੌਲਾਂ ਦੀ। ਸੁਦਾਮੇ ਨੇ ਇੱਕ ਮੁੱਠੀ ਚੌਲਾਂ ਦੀ ਭਗਵਾਨ ਨੂੰ ਭੇਟ ਕਰੀ ਤੀ। ਚਾਰ ਪਦਾਰਥ ਪਰਮੇਸ਼ਰ ਨੇ, ਅਕਾਲ ਪੁਰਖ ਵਾਹਿਗੁਰੂ ਨੇ, ਕ੍ਰਿਸ਼ਨ ਮਹਾਰਾਜ ਨੇ ਚਾਰ ਪਦਾਰਥ ਦਿੱਤੇ ਸੁਦਾਮੇ ਨੂੰ, ਗਰੀਬ ਪੰਡਤ ਨੂੰ। ਗਰੀਬ ਕਿਵੇਂ ਹੋਇਆ ਉਹ? ਸੁਣੋ ਧਿਆਨ ਨਾਲ। ਜਦੋਂ ਜਮਾਤ ਵਿੱਚ ਇਕੱਠੇ ਪੜ੍ਹਦੇ ਸੀ, ਅਵੰਤਕਾ ਨਗਰੀ, ਪੁਰੀ ਦਾ ਨਾਂ ਆ ਅਵੰਤਕਾ, ਇਹਨਾਂ ਦੇ ਗੁਰੂ ਦਾ ਨਾਮ ਸੀ ਸੰਦੀਪਨ। ਭਗਵਾਨ ਕ੍ਰਿਸ਼ਨ ਤੇ ਸੁਦਾਮਾ ਜੀ ਦੋਨੋਂ ਇਕੱਠੇ ਪੜ੍ਹਦੇ ਸੀ। ਗੁਰੂ ਨੇ, ਸੰਦੀਪਨ ਨੇ ਇੱਕ ਵਾਰੀ ਕਿਹਾ ਵੀ ਜਾਓ, ਜੰਗਲ ਦੇ ਵਿੱਚੋਂ ਲੱਕੜੀਆਂ ਇਕੱਠੀਆਂ ਕਰਕੇ ਲਿਆਓ, ਅੱਗੇ ਬਾਰਿਸ਼ ਦਾ ਸਮਾਂ ਆ। ਹੁਕਮ ਮੰਨਦੇ ਸੀ ਅੱਗੇ ਉਸਤਾਦ ਦਾ। ਤੇ ਸੁਦਾਮਾ ਤੇ ਭਗਵਾਨ ਕ੍ਰਿਸ਼ਨ ਚਲੇ ਗਏ ਦੋਨੋਂ ਲੱਕੜੀਆਂ ਲੈਣ। ਤਾਂ ਸੁਦਾਮਾ ਇੱਕ ਛੋਲਿਆਂ ਦੀ ਮੁਸ਼ਟ ਆਪਦੇ ਪਰਨੇ ਦੇ ਲੜ ਬੰਨ੍ਹ ਕੇ ਲੈ ਗਿਆ ਵੀ ਕਿਤੇ ਭੁੱਖ ਵੀ ਲੱਗ ਸਕਦੀ ਹੈ, ਟਾਈਮ ਲੱਗ ਸਕਦਾ। ਉੱਥੇ ਕੀ ਭਾਣਾ ਵਰਤਿਆ ਭਗਵਾਨ ਦਾ, ਬਹੁਤ ਬਾਰਿਸ਼, ਅੰਨ੍ਹੀ ਮੀਂਹ, ਤੇ ਉਹ ਭਗਵਾਨ ਕ੍ਰਿਸ਼ਨ ਤੋਂ ਚੋਰੀਓਂ ਛੋਲੇ ਚੱਬਣ ਲੱਗ ਗਿਆ। ਭਗਵਾਨ ਕਹਿੰਦੇ, "ਸੁਦਾਮਿਆ, ਕੀ ਖਾ ਰਿਹਾ ਹੈਂ?" ਕਹਿੰਦਾ, "ਮਹਾਰਾਜ ਕ੍ਰਿਸ਼ਨ ਜੀ," ਕਹਿੰਦਾ, "ਪਾਲੇ ਦੇ ਵਿੱਚ ਦੰਦ ਵੱਜਦੇ ਨੇ।" ਕਹਿੰਦਾ, "ਜਾ ਓਏ ਦਲਿੱਦਰੀਆ," ਕਹਿੰਦਾ, "ਇੱਕ ਮੁੱਠੀ ਛੋਲਿਆਂ ਦੀ ਪਿੱਛੇ ਤੂੰ ਝੂਠ ਬੋਲਦਾ ਹੈਂ।" ਉਹ ਦਲਿੱਦਰੀ ਹੋ ਗਿਆ ਸੀ। ਉਸ ਤੋਂ ਬਾਅਦ ਫਿਰ ਸਮਾਂ ਲੰਘਦਾ ਗਿਆ, 1000 ਵਰਸ ਦੀ ਉਮਰ ਸੀ ਉਸ ਟਾਈਮ ਦੇ ਵਿੱਚ ਬੰਦੇ ਦੀ। ਸਦੀਆਂ ਬੀਤ ਗਈਆਂ, ਗਰੀਬ ਹੋ ਗਏ, ਘਰੇ ਰੋਟੀ ਨਾ ਪੱਕੇ, ਅੰਤਾਂ ਦੀ ਗਰੀਬੀ ਛਾ ਗਈ। ਉਹ ਕਹਿਣ ਲੱਗੇ, ਉਹਦੇ ਘਰ ਵਾਲੀ ਪੰਡਤਾਣੀ ਕਹਿੰਦੀ, "ਸੁਦਾਮਿਆ, ਤੂੰ ਕਹਿਣਾ ਵੀ ਕ੍ਰਿਸ਼ਨ ਮੇਰਾ ਮਿੱਤਰ ਹੈ, ਉਹ ਹੋਵੇ ਦੁਆਪਰ ਯੁੱਗ ਦਾ ਅਵਤਾਰ, ਦਵਾਰਕਾਪੁਰੀ ਦਾ ਹੋਵੇ ਉਹ ਰਾਜਾ, ਤੇਰੇ ਘਰ ਰੋਟੀ ਵੀ ਨਾ ਪੱਕਦੀ, ਤੂੰ ਉਹਨਾਂ ਤੋਂ ਜਾ ਕੇ ਕੋਈ ਵਸਤੂ ਮੰਗ, ਤੈਨੂੰ ਦੇ ਦੇਣਗੇ, ਆਪਣੀ ਗਰੀਬੀ ਦੂਰ ਹੋ ਜੂਗੀ।"
ਤੇ ਸੁਦਾਮਾ ਸ਼ਰਮ ਮੰਨਦਾ ਤੀ ਵੀ ਮੈਂ ਆਪਦੇ ਮਿੱਤਰ ਤੋਂ ਕੀ ਮੰਗਾਂ, ਕੀ ਉਹਦੇ ਅੱਗੇ ਅਰਦਾਸ ਬੇਨਤੀ ਕਰਾਂ। ਸ਼ਰਮਦਾ ਤੀ, ਸ਼ਰਮ ਆਉਂਦੀ ਸੀ। ਤਾਂ ਮਗਰੇ ਪੈ ਗਈ ਬਾਹਮਣੀ। ਸੁਣੋ ਭਾਈ ਗੁਰਦਾਸ ਜੀ ਦੀ ਪੌੜੀ। ਲਾਗੂ ਹੋਈ ਬ੍ਰਾਹਮਣੀ, ਵੀ ਕਿਸੇ ਬੰਦੇ ਦੇ ਪਿੱਛੇ ਹੀ ਪੈ ਜਾਣਾ। ਲਾਗੂ ਹੋਈ ਬ੍ਰਾਹਮਣੀ ਏਕ ਹੀ ਸੰਗ ਪੜ੍ਹੇ, ਏਕ ਹੀ ਸੰਗ ਪੜ੍ਹੇ ਅਵੰਤਿਕਾ। ਤੁਸੀਂ ਇਕੱਠੇ ਪੜ੍ਹਦੇ ਸੀ, ਤੁਹਾਡੀ ਮਿੱਤਰਤਾਈ ਹੈ, ਦੋਸਤੀ ਹੈ, ਤੂੰ ਸ਼ਰਮਦਾ ਕਿਉਂ ਹੈ? ਤੂੰ ਜਾ ਤਾਂ ਸਹੀ। ਚੱਲ ਪਿਆ, ਸਿਰ ਤੇ ਪੱਗ ਨਹੀਂ, ਗਲ ਵਿੱਚ ਕੋਈ ਝੱਗਾ ਵੀ ਨਹੀਂ ਪਾਇਆ ਹੋਇਆ, ਗਰੀਬ ਪੰਡਤ, ਇੱਕ ਧੋਤੀ ਪਾਈ ਹੋਈ ਆ, ਖੱਦਰ ਦਾ ਪਰਨਾ ਉਹਦੇ। ਕਹਿਣ ਲੱਗਿਆ ਆਪਦੇ ਘਰ ਵਾਲੀ ਨੂੰ, ਕਹਿੰਦਾ ਜਦੋਂ ਕਿਸੇ ਦੇ ਘਰ ਜਾਈਦਾ ਵੀ ਕੁਛ ਲੈ ਕੇ ਜਾਈਦਾ, ਖਾਲੀ ਹੱਥ ਨਹੀਂ ਜਾਈਦਾ। ਕਹਿੰਦੀ ਆਪਣੇ ਕੋਲ ਤਾਂ ਕੁਛ ਹੈ ਨਹੀਂ, ਮੈਂ ਕੀ ਦੇਵਾਂ? ਕਹਿੰਦਾ ਜਿਹੜੇ ਪਾਈਆ ਚੌਲ ਪਏ ਨੇ, ਦੋ ਮੁੱਠੀਆਂ ਚੌਲਾਂ ਦੀਆਂ ਹੀ ਪਾ ਦੇ, ਪਰਨੇ ਦੇ ਲੜ ਬੰਨ੍ਹ ਦੇ। ਉਹ ਪੰਡਤਾਣੀ ਨੇ ਤਿੰਨ ਮੁੱਠੀਆਂ ਚੌਲਾਂ ਦੀਆਂ ਪਰਨੇ ਦੇ ਲੜ ਬੰਨ੍ਹਤੀਆਂ। ਸੁਣੋ, ਲਾਗੂ ਹੋਈ ਬ੍ਰਾਹਮਣੀ ਇੱਕ ਹੀ ਸੰਗ ਪੜ੍ਹੇ ਅਵੰਤਿਕਾ, ਚੱਲਿਆ ਤੁਰਦਾ ਗਿੱਟੀਆਂ, ਪਹੁੰਚਿਆ ਨਗਰ ਦੁਆਰਕਾ। ਤੁਰਦਾ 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 ਚਲਿਆ ਗਿਆ, ਦੁਆਰਕਾਪੁਰੀ ਦੇ ਦਰਵਾਜ਼ੇ ਤੇ ਜਾ ਕੇ ਖੜ੍ਹ ਗਿਆ। ਤਾਂ ਪਹਿਰੇਦਾਰ ਦਾ ਫਰਜ਼ ਹੈ ਪੁੱਛਣਾ ਵੀ ਤੂੰ ਕੌਣ ਆ ਭਾਈ, ਕਿੱਥੋਂ ਆਇਆ? ਸੁਣੋ, ਸਿੰਘ ਦੁਆਰ ਖਲੋਤਾ ਜਾਏ, ਸਿੰਘ ਖੜ੍ਹਾ ਦਰਬਾਰੀ ਸ਼ਸਤਰ ਵਸਤਰ ਲਈ। ਕਹਿਣ ਲੱਗਿਆ, ਭਾਈ ਤੂੰ ਕੌਣ ਹੈ, ਕਿੱਥੋਂ ਆਇਆ, ਦਲਿੱਦਰੀ ਜਿਹਾ, ਪੈਰਾਂ 'ਚ ਤੇਰੇ ਜੁੱਤੀ ਨਹੀਂ, ਕੱਪੜੇ ਤੇਰੇ ਹੈ ਨਹੀਂ, ਇੱਕ ਧੋਤੀ ਆ ਮੈਲੀ ਜਿਹੀ ਪਾਈ ਹੋਈ, ਮੋਢੇ ਤੇ ਪਰਨਾ ਸੁੱਟਿਆ ਹੋਇਆ, ਤੂੰ ਕੌਣ ਹੈ? ਮਗਰੋਂ ਕਹਿਤਾ, ਬਤਾਵਤ ਆਪਣਾ ਨਾਮ ਸੁਦਾਮਾ, ਮੈਂ ਭਗਵਾਨ ਕ੍ਰਿਸ਼ਨ ਨੂੰ ਮਿਲਣ ਵਾਸਤੇ ਆਇਆ, ਵੀ ਮੈਨੂੰ ਮਿਲਾ ਦਿਓ। ਉਹ ਹੱਸ ਪਿਆ ਸਿੰਘ ਤੀ ਜਿਹੜਾ ਦਰਬਾਰੀ ਪਹਿਰੇਦਾਰ। ਕਹਿੰਦੇ, ਭਗਵਾਨ ਤਾਂ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਨਹੀਂ ਮਿਲਦੇ, ਤੈਨੂੰ ਦਲਿੱਦਰੀ ਪੰਡਤ ਨੂੰ ਕਿੱਥੇ ਮਿਲਣਗੇ? ਜਨੇਊ ਪਾਇਆ ਹੋਇਆ ਸੀ ਨਾ ਉਹਦੇ। ਤੈਨੂੰ ਦਲਿੱਦਰੀ ਨੂੰ ਕਿੱਥੇ ਮਿਲੂਗਾ? ਕਹਿੰਦਾ, ਤੂੰ ਜਾ ਕੇ ਤਾਂ ਕਹਿ, ਬਤਾਵਤ ਆਪਣਾ ਨਾਮ ਸੁਦਾਮਾ।
ਦਰਬਾਰੀ ਗਿਆ ਭਗਵਾਨ ਕ੍ਰਿਸ਼ਨ ਜੀ ਮਹਾਰਾਜ ਕੋਲੇ। ਸਿੰਘਾਸਣ ਤੇ ਬੈਠੇ ਨੇ ਭਗਵਾਨ, ਦਰਬਾਰ ਲੱਗਿਆ ਹੋਇਆ, ਸਜਿਆ ਹੋਇਆ। ਰਾਣੀਆਂ ਅਪਛਰਾਂ ਆਲੇ ਦੁਆਲੇ ਖੜ੍ਹੀਆਂ ਨੇ, ਸੇਵਾਦਾਰ ਚੌਰ ਕਰ ਰਹੇ ਨੇ, ਹੀਰੇ ਮੋਤੀਆਂ ਦੀ ਵਿਛਾਈ ਵਿਛੀ ਹੋਈ ਹੈ, ਮੋਤੀ ਲਟਕ ਰਹੇ ਨੇ। ਕਹਿੰਦੇ, ਮਹਾਰਾਜ, ਹੇ ਭਗਵਾਨ, ਇੱਕ ਬਾਹਰ, ਉਹ ਤਾਂ ਜਾਣੀ ਜਾਣ ਸੀ, ਭਗਵਾਨ ਤਾਂ ਜਾਣੀ ਜਾਣ ਥੇ। ਕਹਿੰਦੇ, ਮਹਾਰਾਜ, ਇੱਕ ਬਾਹਰ ਬੰਦਾ ਆਇਆ ਵੀ ਉਹ ਕਹਿੰਦਾ, ਮੈਂ ਭਗਵਾਨ ਕ੍ਰਿਸ਼ਨ ਨੂੰ ਮਿਲਣਾ ਆ। ਕਹਿੰਦੇ, ਕੌਣ? ਕਹਿੰਦਾ, ਬਤਾਵਤ ਆਪਣਾ ਨਾਮ ਸੁਦਾਮਾ। ਕਹਿੰਦਾ, ਮਹਾਰਾਜ, ਉਹਦਾ ਨਾਂ ਸੁਦਾਮਾ ਆ। ਆਪਦੇ ਦਰਬਾਰੀ ਨੂੰ ਨਹੀਂ ਕਿਹਾ, ਪਹਿਰੇਦਾਰ ਨੂੰ, ਸਿੰਘ ਨੂੰ, ਵੀ ਅੰਦਰ ਭੇਜ ਦੇ। ਨਾਮ ਸੁਣਦੇ ਹੀ ਭਗਵਾਨ ਇੰਨੀ ਖੁਸ਼ੀ ਹੋ ਗਏ, ਇੰਨਾ ਖੁਸ਼ੀ ਹੋ ਗਏ ਕਿ ਆਪਣਾ ਮੁਕਟ ਧਰਨਾ ਵੀ ਸੀਸ ਤੇ ਭੁੱਲ ਗਏ, ਚਰਨਾਂ ਦੇ ਵਿੱਚ ਖੜਾਮਾਂ ਪਾਉਣੀਆਂ ਭੁੱਲ ਗਏ। ਨੰਗੇ ਪੈਰੀਂ ਦਰਵਾਜ਼ੇ ਤੇ ਆ ਕੇ ਜਿੱਥੇ ਖੜ੍ਹਾ ਸੀ, ਪਹਿਲਾਂ ਲੈ ਚਾਰ ਪਰਦੱਖਣਾਂ, ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਦੀਆਂ ਪਰਕੰਮਿਆਂ ਕਰਦੇ ਹਾਂ, ਚਾਰ ਪਰਕੰਮਿਆਂ ਕਰੀਆਂ ਭਗਵਾਨ ਕ੍ਰਿਸ਼ਨ ਨੇ, ਚਰਨੀਂ ਮੱਥਾ ਟੇਕਿਆ ਸੁਦਾਮੇ ਦੇ, ਗੋਦੀ ਚੱਕ ਕੇ ਲੈ ਕੇ ਗਏ ਅੰਦਰ ਪੁਰੀ ਦੇ ਵਿੱਚ, ਆਪਦੇ ਸਿੰਘਾਸਣ ਤੇ ਬਿਠਾਤਾ। ਬਿਠਾ ਕੇ ਆਪ ਭਗਵਾਨ ਕ੍ਰਿਸ਼ਨ ਥੱਲੇ ਭੂੰਜੇ ਹੀ ਬੈਠ ਗਏ। ਕਹਿੰਦੇ, ਸੁਦਾਮਿਆ, ਕੀ ਹਾਲ ਚਾਲ ਨੇ? ਜਿਵੇਂ ਆਪਾਂ ਪੁੱਛਦੇ ਹਾਂ, ਆਪਦਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ, ਭੈਣ ਭਾਈ ਆ ਜੇ, ਆਪਾਂ ਹਾਲ ਚਾਲ ਪੁੱਛਦੇ ਹਾਂ ਵੀ ਕਿਵੇਂ, ਕਿਹਾ ਜਿਹਾ ਟਾਈਮ ਆ ਭਾਈ, ਬੱਚੇ ਰਾਜ਼ੀ ਨੇ? ਸੁਦਾਮਾ ਕਹਿੰਦਾ, ਠੀਕ ਆ ਮਹਾਰਾਜ, ਜੋ ਸਮਾਂ ਆਪਕੇ ਆਸਰੇ ਨਾਲ ਲੰਘ ਰਿਹਾ, ਬਤੀਤ ਹੋ ਰਿਹਾ। ਕਹਿੰਦਾ, ਸੁਦਾਮਿਆ, ਭਗਵਾਨ ਕ੍ਰਿਸ਼ਨ ਕਹਿੰਦੇ ਨੇ, ਕਹਿੰਦੇ, ਸੁਦਾਮਿਆ, ਕੁਛ ਖਾਣ ਨੂੰ ਨਹੀਂ ਲਿਆਇਆ? ਹੀਰੇ ਮੋਤੀ ਲਟਕ ਰਹੇ ਨੇ, ਜਵਾਹਰਾਤਾਂ ਦੀਆਂ ਵਿਛਾਈਆਂ ਵਿਛੀਆਂ ਹੋਈਆਂ ਨੇ। ਉਹ ਵਿਚਾਰਾ ਸੰਗ ਰਿਹਾ ਵੀ ਇੱਕ ਕੱਚੇ ਚੌਲਾਂ ਦੀ ਮੁੱਠੀ ਮੈਂ ਭਗਵਾਨ ਨੂੰ ਦੇਊਂਗਾ। ਸ਼ਰਮ ਕਰ ਰਿਹਾ, ਸੰਗਦਾ ਵੀ ਜਿਹੜੇ ਇਹ ਪਹਿਰੇਦਾਰ ਆ, ਰਾਣੀਆਂ, ਅਪਛਰਾਂ ਮੈਨੂੰ ਮਖੌਲ ਕਰਨਗੇ ਵੀ ਇੱਕ ਕੱਚੇ ਚੌਲਾਂ ਦੀ ਮੁੱਠੀ ਲੈ ਕੇ ਆਇਆ। ਉਹ ਸ਼ਰਮ ਦਾ। ਭਗਵਾਨ ਨੇ ਮੋਢੇ ਤੋਂ ਪਰਨਾ ਖਿੱਚ ਲਿਆ, ਨੀਚੇ ਬੈਠੇ ਨੇ ਨਾ, ਨੀਚੇ ਕੀ ਬੈਠੇ ਨੇ? ਭਗਵਾਨ ਕ੍ਰਿਸ਼ਨ ਜੀ ਨੇ ਇੱਕ ਚਾਂਦੀ ਦੀ ਥਾਲੀ ਦੇ ਵਿੱਚ ਉਹਨਾਂ ਦੇ ਚਰਨ ਧੋਤੇ ਸੁਦਾਮੇ ਦੇ। ਫਿਰ ਕਿਹਾ, ਸੁਦਾਮਿਆ, ਕੀ ਲੈ ਕੇ ਆਇਆ ਖਾਣ ਨੂੰ? ਲਿਆ ਛਕੀਏ। ਮੋਢੇ ਤੋਂ ਪਰਨਾ ਲਾਹ ਲਿਆ ਸੁਦਾਮੇ ਦੇ, ਗੱਠ ਖੋਲ੍ਹੀ, ਤਿੰਨ ਮੁੱਠੀਆਂ ਚੌਲਾਂ ਦੀ। ਇੱਕ ਮੁੱਠੀ ਖਾ ਲਈ, ਦੋ ਮੁੱਠੀਆਂ ਖਾ ਲਈਆਂ। ਵੱਡੀ ਰਾਣੀ ਭਗਵਾਨ ਕ੍ਰਿਸ਼ਨ ਦੇ ਕਹਿਣ ਲੱਗੀ, ਹੇ ਭਗਵਾਨ, ਕੋਈ ਦਰਬਾਰ ਦੇ ਅਸੂਲ ਚੇਲਾ ਬਾਲਕਾ ਤਾਂ ਤੋੜ ਸਕਦਾ, ਇਹ ਤੁਸੀਂ ਖੁਦ ਆਪ ਅਸੂਲ ਤੋੜ ਰਹੇ ਹੋ। ਜੋ ਵੀ ਆਪਕੇ ਦਰਬਾਰ ਦੇ ਵਿੱਚ ਕੋਈ ਭੇਟਾ ਆਉਂਦੀ ਹੈ, ਸਭ ਨੂੰ ਰਲ ਮਿਲ ਕੇ ਵੰਡ ਕੇ ਛਕੀਦੀ ਹੈ। ਤੁਸੀਂ ਇਕੱਲੇ ਹੀ ਖਾ ਰਹੇ ਹੋ। ਕਹਿੰਦੇ, ਸਤਭਾਮਾ, ਅਸੂਲ ਟੁੱਟਦੇ ਟੁੱਟ ਜਾਣ ਦੇ, ਪਰ ਇਹ ਮਿੱਤਰ ਦੇ ਚੌਲਾਂ ਦੇ ਵਿੱਚੋਂ ਕਿਸੇ ਨੂੰ ਚੌਲ ਨਹੀਂ ਦੇਣਾ। ਜਦੋਂ ਤੀਜੀ ਮੁੱਠੀ ਭਰ ਕੇ ਛਕਣ ਲੱਗੇ ਭਗਵਾਨ, ਤਾਂ ਸਤਭਾਮਾ ਨੇ ਭੁਜਾ ਫੜ ਲਈ ਭਗਵਾਨ ਦੀ, ਨਹੀਂ ਤਿੰਨ ਲੋਕ ਦੀ ਮਾਇਆ ਦੇਤੀ ਸੀ। ਜਦੋਂ ਭੁਜ ਫੜੀ, ਉਹ ਜਿਹੜੀ ਇੱਕ ਮੁੱਠ ਤੀ, ਉਹੀ ਦਰਬਾਰ ਦੇ ਵਿੱਚ ਉਹੀ ਨਹੀਂ ਮੁੱਕੀ।
ਅੱਛਾ।
ਜਿਵੇਂ ਆਪਣੇ ਗੁਰੂ ਘਰ ਦੇ ਵਿੱਚ ਆਪਾਂ ਦੇਗ ਪ੍ਰਸ਼ਾਦ ਵੰਡਦੇ ਹਾਂ, ਉਹ ਚੌਲਾਂ ਦੀ ਮੁੱਠੀ ਓ ਨਹੀਂ ਮੁੱਕੀ, ਜਿੰਨੀ ਭਗਵਾਨ ਨੇ ਉਹ ਮੁੱਠੀ ਕਿਸੇ ਬਰਤਨ ਦੇ ਵਿੱਚ ਪਾਈ ਸੀ। ਹੁਕਮ ਕਰਤਾ ਤੀ ਵੀ ਇਹਨੂੰ ਸਾਰੇ ਦਰਬਾਰ ਦੇ ਵਿੱਚ ਵੰਡ ਦਿਓ, ਸਭ ਨੂੰ ਛਕਾ ਦਿਓ, ਉਹੀ ਮੁੱਠੀ ਓ ਨਹੀਂ ਮੁੱਕੀ। ਬਤਾਵਤ ਆਪਣਾ ਨਾਮ ਸੁਦਾਮਾ, ਛੱਡ ਸਿੰਘਾਸਣ ਹਰ ਜੀ ਆਏ, ਪਹਿਲਾਂ ਲੈ ਪਰਦੱਖਣਾ, ਚਰਨ ਧੋਏ, ਚਰਨ ਲੈ ਉਦਕ, ਚਰਨਾਂ ਦਾ ਚਰਨਾਮਤ ਪੀਤਾ ਭਗਵਾਨ ਕ੍ਰਿਸ਼ਨ ਨੇ। ਐਸੀ ਮਿੱਤਰਤਾ ਹੁੰਦੀ ਆ ਬਾਈ, ਪਰ ਅੱਜ ਕੱਲ੍ਹ ਦੀ ਮਿੱਤਰਤਾ ਥੋੜ੍ਹੇ ਚਿਰ ਦੀ ਓ ਹੁੰਦੀ ਹੈ। ਉਹ ਹੈਗੇ ਤਾਂ ਇੱਕ ਸੀ, ਲੋਕਾਂ ਨੂੰ ਦੋ ਦਿਖ ਰਹੇ ਸੀ। ਜਿਹੜੀ ਭਗਤੀ ਤੀ ਸੁਦਾਮੇ ਦੀ, ਤਾਂ ਉਹ ਭਗਵਾਨ ਤੇ ਸਾਨ ਨਹੀਂ ਕਰਿਆ ਵੀ ਆਪਾਂ ਮਿੱਤਰ ਤੇ, ਆਪਾਂ ਤਾਂ ਸਾਨ ਲੱਗ ਜਾਂਦੇ ਹਾਂ ਕਰਨ ਰਿਸ਼ਤੇਦਾਰ ਨੂੰ ਵੀ ਤੇਰੇ ਕੋਲੇ ਚਾਰ ਪੈਸੇ ਹੈਗੇ ਵੀ ਪਰਮਾਤਮਾ ਦੇ ਦਿੱਤੇ ਹੋਏ, ਤੂੰ ਮੇਰਾ ਵੀ ਸਮਾਂ ਲੰਘਾ ਦੇ। ਉਹ ਸਮਾਂ ਕਹੂਗਾ, ਮੈਂ ਤਾਂ ਆਪ ਲੋਨ ਕਰਾ ਕੇ ਆ,
ਤਾਂ ਆਪ ਔਖਾ।
ਮੈਂ ਤਾਂ ਨਹੀਂ ਦੇ ਸਕਦਾ। ਝੂਠ ਬੋਲਣਗੇ। ਪਰ ਭਗਵਾਨ ਤੇ ਸੁਦਾਮੇ ਦੀ ਮਿੱਤਰਤਾ, ਕਹਿੰਦੇ ਚਾਰ ਪਦਾਰਥ 5-7 ਦਿਨ ਰਹੇ। ਭਗਵਾਨ ਕ੍ਰਿਸ਼ਨ ਜੀ ਨੇ ਸੁਦਾਮੇ ਦੇ ਅਵੰਤਿਕਾ ਨਗਰੀ ਦੇ ਵਿੱਚ ਮਹਿਲ ਬਣਾ ਤੇ ਮਹਿਲ, ਚਾਰ ਪਦਾਰਥ। ਕਹਿਣ ਲੱਗਿਆ ਸੁਦਾਮਾ, ਹੇ ਭਗਵਾਨ, ਘਰ ਵਾਲੀ ਵੀ ਭੁੱਖੀ ਤਿਹਾਈ ਬੈਠੀ ਹੋਊਗੀ, ਹੁਣ ਤਾਂ ਮੈਨੂੰ ਛੁੱਟੀ ਦੇ ਦਿਓ, ਮੈਨੂੰ ਜਾਣ ਦਿਓ।
ਉਡੀਕਦੀ ਹੋਊ।
ਉਡੀਕ ਕਰਦੀ ਹੋਊਗੀ। ਕਹਿੰਦੇ, ਸੁਦਾਮਿਆ, ਲੈ ਚਲਾ ਜਾ। ਛੁੱਟੀ ਕਰਤੀ। ਜਦੋਂ ਆਇਆ, ਦੇਖ ਰਿਹਾ ਵੀ ਮੇਰੀ ਝੌਂਪੜੀ ਕਿਸੇ ਨੇ, ਉਹ ਵੀ ਥੀ ਜਿਹੜੀ, ਉਹ ਵੀ ਕਿਸੇ ਨੇ ਇੱਧਰ ਉੱਧਰ ਕਰਤੀ। ਇਹ ਜਗ੍ਹਾ, ਝੌਂਪੜੀ ਵਾਲੀ ਜਗ੍ਹਾ ਮੇਰਾ ਕਿਸੇ ਨੇ ਹੋਰ ਮਕਾਨ ਪਾ ਲਿਆ।
ਵੀ ਮੇਰੀ ਜਗ੍ਹਾ ਦੱਬ ਲਈ।
ਜਦੋਂ ਆਵਾਜ਼ ਮਾਰੀ ਤਾਂ ਉਹਦੇ ਘਰ ਵਾਲੀ ਬਾਹਰ ਲਿਕੜੀ, ਆ ਜਾ। ਕਹਿੰਦੀ, ਸੁਦਾਮਿਆ, ਭਗਵਾਨ ਨੇ ਕਿਰਪਾ ਕਰਤੀ ਆਪਣੇ ਤੇ। ਮਿੱਤਰਤਾਈ ਐਸੀ ਹੁੰਦੀ ਹੈ। ਸੋ ਭਾਈ ਸਾਧ ਸੰਗਤ ਜੀ, ਮੈਂ ਤਾਂ ਸਾਧ ਸੰਗਤ ਦਾ ਦਾਸ ਹਾਂ। ਕਈ ਵੀਰ ਇਸ ਤੇ ਉਹ ਕਰਦੇ ਨੇ, ਚਾਰ ਵੇਦ, ਛੇ ਸ਼ਾਸਤਰ, 18 ਪੁਰਾਣ, 27 ਸਿਮਰਤੀਆਂ, ਬਹੁਤ ਗ੍ਰੰਥ ਨੇ ਆਪਾਂ ਨੂੰ ਇੰਡੀਆ ਦੇ ਵਿੱਚ ਪਰਮੇਸ਼ਰ ਦੇ ਦਿੱਤੇ ਹੋਏ। ਜਿਹੜਾ ਇਸਲਾਮ ਧਰਮ ਹੈ, ਇਸਲਾਮ ਧਰਮ ਦੇ ਵਿੱਚ ਸਿਰਫ ਦੋ ਗ੍ਰੰਥ ਨੇ। ਇੱਕ ਹੈ ਕੁਰਾਨ ਸ਼ਰੀਫ।
ਇੱਕ ਮਿੰਟ।